ਫਲੋਰ ਵਿਖੇ ਮਾੜੇ ਅਨਸਰਾਂ ਨਸ਼ਾ ਤਸਕਰਾਂ ਖਿਲਾਫ ਚਲਾਈ ਸਪੈਸ਼ਲ ਆਪਰੇਸ਼ਨ ਯੁੱਧ ਨਸ਼ਿਆ ਵਿਰੁੱਧ ਮੁਹਿੰਮ ਤਹਿਤ ਡੀਐਸਪੀ ਫਲੋਰ ਸਰਦਾਰ ਸਰਵਨ ਸਿੰਘ ਬਲਦੀ ਅਗਵਾਈ ਹੇਠ ਅਤੇ ਥਾਣਾ ਮੁਖੀ ਫਲੋਰ ਇਨਸਪੈਕਟਰ ਸੰਜੀਵ ਕਪੂਰ ਦੀ ਟੀਮ ਵੱਲੋਂ ਸਤਲੁਜ ਦਰਿਆ ਕੰਡੇ ਪਿੰਡ ਕੰਡਿਆਣਾ ਚੰਡੀਪੀਰ ਵਿਖੇ ਛਾਪੇਮਾਰੀ ਕਰਕੇ ਪ੍ਰਵੀਨ ਸਿੰਘ ਉਰਫ ਗੁਰੀ ਅਜੇ ਪੁੱਤਰ ਸੁਖਦੇਵ ਸਿੰਘ ਹਾਲਵਾਸੀ ਸਤਲੁਜ ਬਨ ਦਰਿਆ ਕੰਡੇ ਪਿੰਡ ਚੰਡੀਪੀਰ ਫਲੋਰ ਨੂੰ ਕਾਬੂ ਕਰਕੇ ਉਸ ਕੋਲੋਂ 40000 ਐਮਐਲ ਨਜ਼ਾਇਲ ਸ਼ਰਾਬ ਬਰਾਮਦ ਕੀਤੀ ਹੈ ਜਿਸ ਖਿਲਾਫ ਪੁਲਿਸ ਨੇ थाना ਫਲੋਰ ਵਿਖੇ ਮਾਮਲਾ ਦਰਜ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ ਫਲੋਰ ਤੋਂ ਨਵਰੰਗ ਟੀਵੀ ਲਈ ਰਾਜਕੁਮਾਰ ਨੰਗਲ ਦੀ ਖਾਸ ਰਿਪੋਰਟ ਐਸਐਚਓ ਸਾਹਿਬ ਜੀ ਨਸ਼ਾ ਤਸਕਰ ਪ੍ਰਿਆ ਜਿਰੀਲੀ ਸ਼ਰਾਬ ਸਵੇਤ ਕਿੰਨੇ ਵਿਕੋਤਣਾ ਫੜੀਆਂ ਤੇ ਕਿੰਨਾ ਦਾਮ ਬਣਾਉ ਦੇਖੋ ਨਸ਼ੇ ਦੇ ਖਿਲਾਫ ਜੰਗ ਵਿੱਚ ਜਲੰਧਰ ਦੇ ਹੱਥੀ ਪੁਲਿਸ ਨੂੰ ਸਫਲਤਾ हासिल ਹੋਈ ਜਦ ਮਾਨਯੋਗ ਜਲੰਧਰ ਦੇ ਹੱਥੀ ਸਰਹਰਪੰਦਰ ਸਿੰਘ ਡਿਪਟੀ ਡਾਇਰੈਕਟਰ ਸਾਹਿਬ ਅਤੇ ਡੀਐਸਪੀ ਫਲੋਰ ਸਰਦਾਰ ਸਰਮੁਖ ਸਿੰਘ ਵੱਲ ਜੀ ਦੇ ਤਮ ਮਤਾਬਕ थाना ਫਲੋਰ ਪੁਲਿਸ ਨੇ ਇੱਕ ਦੋਸ਼ੀ ਪ੍ਰਵੀਨ ਉਰਫ ਬੁਰੀ ਉਰਫ ਕਾਕਾ ਉਰਫ ਫਜੇ ਪੁੱਤਰ ਸੁਖਦੇਵ ਸਿੰਘ ਵਾਸੀ ਕੜਿਆਨਾ ਨੂੰ ਗ੍ਰਿਫਤਾਰ ਕੀਤਾ ਤੇ ਇਸ ਪਾਸੋਂ 40 ਲੀਟਰ ਰਿਲੀ ਸ਼ਰਾਬ ਰਬਤ ਕੀਤੀ ਹੈ ਇਹ ਇਹ ਇਸ ਦੇ ਖਿਲਾਫ ਮੁਕਦਮਾ ਦਰਜ ਕੀਤਾ ਗਿਆ ਹਮ ਤੱਕ ਨੰਬਰ 162 ਇਹ ਬੰਦਾ ਸਾਨੂੰ 107 ਵੱਡਾ ਪਛੀ ਮੁਕਦਮੇ ਚ ਵੀ ਲੋੜਿੰਦਾ ਸੀ ਉਸ ਵਕਤ ਵੀ ਇਸ ਇਸ ਦੇ ਸ਼ਰਾਬ ਦੀ ਸ਼ਰਾਬ ਦੇ ਦਾ ਪਰਚਾ ਸੀ ਤੇ ਇਹ ਜਿਸ ਨੂੰ ਦੇਂ ਗਿਆ ਸੀ ਅਸੀਂ ਲੇਡੀਜ਼ ਨੂੰ ਕਾਬੂ ਕੀਤਾ ਸੀ ਤੇ ਉਹਨਾਂ ਦੀ ਨਿਸ਼ਾਨੀ ਤੇ ਅਸੀਂ ਇਸ ਨੂੰ ਨੋਮੀਡ ਕੀਤਾ ਜਿੱਤਦਾ ਹੀ ਭੱਜਾ ਹੋਇਆ ਸੀ ਇਹਦੇ ਦੁਬਾਰਾ ਆ ਕੇ ਆਪਣਾ ਕੰਮ ਸ਼ੁਰੂ ਕੀਤਾ ਤੇ ਨਾਲ ਹੀ ਇਸ ਬੰਦੇ ਨੂੰ ਰਾਉਂਡ ਅਪ ਕਰ ਲਿਆ ਤੇ ਇਹ ਇਹ ਦੱਸਣਯੋਗ ਹੈ ਕਾਫੀ ਦੇਰ ਤੋਂ ਨਸ਼ੇ ਦੇ ਕਾਰੋਬਾਰ ਚ ਲੱਗ ਰਿਹਾ ਤੇ ਜਿੰਨੂੰ ਗ੍ਰਿਫਤਾਰ ਕਰਕੇ ਮੁਕਦਮਾ ਦਰਜ ਕਰਕੇ ਰਿਮਾਂਡ ਹਸਰ ਕੀਤਾ ਗਿਆ ਜਿੱਦਾਂ ਅਬਰਪਰ ਦੇ ਏਰੀਆ ਵਿੱਚ ਕਾਫੀ ਜਿਲੀ ਜਿਲੀ ਕਰਾਹ ਦੇ ਨਾਲ ਦਿੱਤੋ ਜੀ ਇਹ ਉਹੀ ਸ਼ਰਾਬ ਹੈ ਜਿਹੜੀ ਇਹਨਾਂ ਨੇ ਸਪਲਾਈ ਕਰਦਾ ਸੀ ਇਸ ਸਬੰਧਿਤਾਂ ਐਫਐਸਐਲ ਦੀ ਰਿਪੋਰਟ ਵੀ ਕਲੀਅਰ ਹੋਏਗਾ ਕੀ ਪੁਰਾਣਾ ਕੀ ਬੈਕਗ੍ਰਾਉਂਡ ਹੈ ਦਾ ਹੋਰ ਇਹ ਦੇਖਾ ਵ ਇੱਕ ਮੁਕਦਮਾ ਪਹਿਲਾਂ ਦਰਜਾ 107 ਵੱਡਾ 25 ਤੇ ਬਾਕੀ ਤਫਤੀਸ਼ ਜਾਰੀ ਹੈ ਜਿਹੜੇ ਰਿਮਾਂਡ ਲੈ ਜਾ ਅੱਜ ਇਹਦਾ ਰਿਮਾਂਡ ਹਸਰ ਕੀਤਾ ਫਲੋਰ ਵਿਖੇ ਮਾੜੇ ਅਨਸਰਾਂ ਨਸ਼ਾ ਤਸਕਰਾਂ ਖਿਲਾਫ ਚਲਾਈ ਸਪੈਸ਼ਲ ਆਪਰੇਸ਼ਨ ਯੁੱਧ ਨਸ਼ਿਆ ਵਿਰੋਧ ਮੁਹਿੰਮ ਤਹਿਤ ਡੀਐਸਪੀ ਫਲੋਰ ਸਰਦਾਰ ਸਰਵਨ ਸਿੰਘ ਬਲਦੀ ਅਗਵਾਈ ਹੇਠ ਅਤੇ ਥਾਣਾ ਮੁਖੀ ਫਲੋਰ ਇਨਸਪੈਕਟਰ ਸੰਜੀਵ ਕਪੂਰ ਦੀ ਟੀਮ ਵੱਲੋਂ ਸਤਲੁਜ ਦਰਿਆ ਕੰਡੇ ਪਿੰਡ ਕੰਡਿਆਣਾ ਚੰਡੀਪੀਰ ਵਿਖੇ ਛਾਪੇਮਾਰੀ ਕਰਕੇ ਪ੍ਰਵੀਨ ਸਿੰਘ ਉਰਫ ਗੁਰੀ ਅਜੇ ਪੁੱਤਰ ਸੁਖਦੇਵ ਸਿੰਘ ਹਾਲਵਾਸੀ ਸਤਲੁਜ ਬਨ ਦਰਿਆ ਕੰਡੇ ਪਿੰਡ ਚੰਡੀਪੀਰ ਫਲੋਰ ਨੂੰ ਕਾਬੂ ਕਰਕੇ ਉਸ ਕੋਲ 40000 ਐਮਐਲ ਨਜ਼ਾਇਲ ਸ਼ਰਾਬ ਬਰામਤ ਕੀਤੀ ਹੈ ਜਿਸ ਖਿਲਾਫ ਪੁਲਿਸ ਨੇ थाना ਫਲੋਰ ਵਿਖੇ ਮਾਮਲਾ ਦਰਜ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ ਫਲੋਰ ਤੋਂ ਨਵਰੰਗ ਟੀਵੀ ਲਈ ਰਾਜਕੁਮਾਰ ਨੰਗਲ ਦੀ ਖਾਸ ਰਿਪੋਰਟ